ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਬੀਤੇ ਕੁਝ ਦਿਨਾਂ ਤੋਂ ਕਿਸਾਨਾਂ ਵੱਲੋਂ ਝੋਨੇ ਦੀ ਲਵਾਈ ਦਾ ਕੰਮ ਜ਼ੋਰ ਸ਼ੋਰ ਨਾਲ ਕੀਤਾ ਜਾ ਰਿਹਾ ਹੈ। ਕਈ ਕਿਸਾਨਾਂ ਦਾ ਕਹਿਣਾ ਹੈ ਕਿ ਭਾਵੇਂ ਸਰਕਾਰ ਵੱਲੋਂ ਉਹਨਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਅਤੇ ਨਹਿਰੀ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ, ਪਰੰਤੂ ਮੀਂਹ ਦੀ ਘਾਟ ਅ, ਫਸਲ ਨੂੰ ਜਿਹੜੀ ਆ ਬੁਰੀ ਤਰ੍ਹਾਂ ਜਿਹੜੀ ਆ ਉਹ ਰੜਕ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਅ, ਮੀਂਹ ਜਲਦ ਨਾ ਪਿਆ ਤਾਂ ਉਹਨਾਂ ਦੀ ਫਸਲ ਦਾ ਅ, ਦੇ ਪਾਲਣ ਪੋਸ਼ਣ, ਉਹ- ਉਹਦੀ ਵਿਕਾਸ ਵਿੱਚ ਜਿਹੜੀ ਆ ਉਹ ਰੁਕਾਵਟ ਖੜੀ ਹੋ ਜਾਵੇਗੀ। ਕਿਸਾਨਾਂ ਨਾਲ ਅ, ਇਸ ਸੰਬੰਧੀ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਦੇ ਵਿਚਾਰ ਜਾਣਦੇ ਹਾਂ।
ਫਸਲ ਤੇ ਹਰਿਆਲੀ ਮੀਂਹ ਨਾਲ ਹੀ ਆਉਣੀ ਆ। ਪਾਣੀ ਭਾਵੇਂ ਬੰਬੀ ਦਾ ਜਿੰਨਾ ਮਰਜ਼ੀ ਲਾਓ, ਨਹਿਰ ਦਾ ਲਾਓ, ਜੋ ਖੁਸ਼ਹਾਲੀ ਮੀਂਹ ਦੇ ਪਾਣੀ ਨਾਲ ਬਣਨੀ ਆ ਨਾ, ਉਹ ਨਹੀਂ ਬਣਦੀ। ਤੇ ਬਾਕੀ ਪਾਣੀ ਥੱਲੇ ਵਾਲਾ ਵੀ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਵੀ ਮੀਂਹ ਤੋਂ ਬਗੈਰ ਖਤਮ ਹੋ ਰਿਹਾ। ਰਾਤ ਬਾਰਾਂ ਆਪਣਾ ਬਾਰਾਂ ਬਾਰਾਂ ਘੰਟੇ ਬੱਤੀ ਆਉਂਦੀ ਆ ਤੇ ਉਹ ਪਾਣੀ ਥੱਲਿਓਂ ਨਿਕਲ ਕੇ ਮੁੱਕਣਾ ਹੀ ਆ। ਜੇ ਮੀਂਹ ਨਹਿਰੀ ਪਾਣੀ ਵੀ ਘੱਟ ਪਊਗਾ, ਮੀਂਹ ਦੇ ਪੈਣ ਨਾਲ ਸਾਨੂੰ ਬਹੁਤ ਫਾਇਦਾ ਹੋਊਗਾ। ਨਹੀਂ ਹੋਊਗਾ, ਖਾਦ ਜ਼ਿਆਦਾ ਪਾਉਣ ਨਾਲ ਕੋਈ ਫਾਇਦਾ ਨਹੀਂ ਹੋਣਾ। ਜਿੰਨੇ ਚਿਰ ਮੌਸਮ ਨਹੀਂ ਬਣਿਆ ਝੋਨੇ ਦਾ, ਉਨ ਚਿਰ ਖਾਦ ਭਾਵੇਂ ਤੁਸੀਂ ਚਾਰ ਚਾਰ ਬੋਰੀਆਂ ਕਿੱਲੇ ਦੀਆਂ ਪਾ ਦਿਓ, ਨਹੀਂ ਫਾਇਦਾ ਹੋਊਗਾ। ਮੀਂਹ ਨਾਲ ਫਾਇਦਾ ਹੋਊਗਾ, ਫਿਰ ਬੋਰੀ ਪਾਓ ਖਾਦ, ਮੀਂਹ ਪੈ ਗਿਆ ਹਟੇਗਾ ਤੇ ਇੱਕਦਮ ਝੋਨੇ ਦਾ ਰੰਗ ਬਦਲ ਜੂ। ਮੀਂਹ ਜਿਹੜਾ ਹੈ ਨਾ, ਮੀਂਹ ਸਾਡੇ ਵਾਸਤੇ, ਖੇਤੀ ਵਾਸਤੇ ਬਹੁਤ ਲਾਹੇਵੰਦ ਹੈ। ਉਹਨੂੰ ਫਸਲ ਨੂੰ ਬਹੁਤ ਘਿਓ ਵਾਂਗੂ ਲੱਗਦਾ ਹੈ। ਉਹਦਾ ਬਹੁਤ ਅਸਰ ਆ ਡੰਗਰ ਮਾਲ ਤੇ ਵੀ। ਡੰਗਰ ਮਾਲ ਵੀ ਜਿਹੜਾ ਦੁੱਧ ਕਿਲੋ ਕਿਲੋ ਡੰਗਰ ਦੁੱਧ ਘਟ ਗਏ ਆ, ਮੀਂਹ ਨਹੀਂ ਪੈਂਦਾ ਤੇ ਗਰਮੀ ਦੀ ਮਾਰ ਥੱਲੇ ਆ ਕੇ ਡੰਗਰ ਵੀ ਪੱਠੇ ਨਹੀਂ ਖੁਸ਼ ਹੋ ਕੇ ਖਾਂਦੇ। ਮੀਂਹ ਪਊਗਾ ਤੇ ਉਹਨਾਂ ਨੂੰ ਤੰਦਰੁਸਤੀ ਆਊ। ਮੀਂਹ ਸਾਡੇ ਵਾਸਤੇ ਬੜੀ ਕੀਮਤੀ ਚੀਜ਼ ਆ। ਭਾਵੇਂ ਬੰਬੀ ਦਾ ਪਾਣੀ ਵਾਧੂ ਆ, ਸੂਏ ਦਾ ਵਾਧੂ ਆ, ਉਸ ਪਾਣੀ ਨਾਲ ਜੋ ਬਣਨਾ ਆ ਉਹ ਕੰਮ ਇਹਨਾਂ ਚੀਜ਼ਾਂ ਨਾਲ ਨਹੀਂ ਬਣਦਾ। ਉਹ ਬੜਾ ਮੀਂਹ ਸਾਡਾ ਕੀਮਤੀ ਚੀਜ਼ ਆ। ਸਾਡੇ ਰੁੱਖ ਦਰਖਤ ਆ, ਸਭ ਸੁੱਕਣ ਡਏ ਆ, ਐ ਸੜੇ ਪਏ ਉੱਤੋਂ। ਤੇ ਗਰਮੀ ਬਹੁਤ ਇਸ ਚੀਜ਼ ਦੇ ਮਹਿਸੂਸ ਹੁੰਦੀ, ਜਦੋਂ ਆਪਣਾ ਮੀਂਹ ਦਾ ਪਾਣੀ ਪਿਆ, ਉਹ ਐਟੋਮੈਟਿਕ ਹੀ ਆਪਣੇ ਆਪ ਗਰਮੀ ਘਟਣੀ।
ਹਾਂਜੀ ਹਾਂਜੀ ਮੀਂਹ ਦੀ ਬਹੁਤ ਲੋੜ ਆ ਜੀ ਤੇ ਫਸਲ ਤੇ ਲਾਹੇਵੰਦ ਹੋਣਾ ਵਾ। ਤੇ ਜੇ ਨਾ ਮੀਂਹ ਪਿਆ ਥੋੜੇ ਦਿਨਾਂ 'ਚ ਤੇ ਖਰਚਾ ਬਹੁਤ ਕਿਸਾਨਾਂ ਦਾ ਵਧੂਗਾ ਤੇ ਬਾਕੀ ਮਾਲ ਡੰਗਰ ਤੇ ਵੀ ਬਹੁਤ ਮੰਦਾ ਹਾਲ ਆ ਤੇ ਪੰਛ ਪਸ਼ੂ ਪੰਛੀਆਂ ਤੇ ਤੇ ਬਹੁਤ ਲਾਹੇਵੰਦ ਆ ਜੇ ਪੈ ਜੇ ਤੇ ਤੇ ਸਬਜ਼ੀਆਂ ਤੇ ਤੇ ਵਧੀਆ ਚਾਹੀਦਾ ਮੀਂਹ ਥੋੜੇ ਦਿਨਾਂ 'ਚ ਪੈਣਾ ਚਾਹੀਦਾ ਜੀ। ਇਹ ਜੀ ਪਾਣੀ ਜਿਹੜਾ ਵਾ ਅੰਬਰੋਂ ਪੈਣਾ ਵਾ, ਉਹ ਫਸਲ ਤੇ ਬਹੁਤ ਵਧੀਆ ਵਾ, ਘਿਓ ਵਾਂਗੂ ਲੱਗੂਗਾ। ਨਹਿਰੀ ਪਾਣੀ ਭਾਵੇਂ ਕਿੰਨਾ ਲਾਈਏ, ਬੱਤੀ ਜਿੰਨੀ ਮਰਜ਼ੀ ਆਉਂਦੀ ਆ, ਤੇ ਜਿਹੜਾ ਕੁਦਰਤ ਦਾ ਦੌਰ ਆ ਉਹ ਮੀਂਹ ਪੈ ਕੇ ਰਵੇ ਤੇ ਫਿਰ ਸਹੀ ਰਹਿੰਦਾ ਵਾ। ਤੇ ਬਾਕੀ ਬਹੁਤ ਮੁਸ਼ਕਲ ਆ, ਗਰਮੀ ਬਹੁਤ ਜ਼ਿਆਦੀ ਆ, ਵੇਖੋ ਪਸੀਨੋ ਪਸੀਨੇ ਹੋਏ ਆ। ਤੇ ਮਹਾਰਾਜ ਮੀਂਹ ਪਾਵੇ, ਕਿਰਪਾ ਕਰੇ।
ਤੇ ਫਸਲਾਂ ਨੂੰ ਬਹੁਤ ਥੋੜਾ ਜਿਹਾ ਇਹਦੇ ਤੇ ਆ ਰਿਹਾ ਮੁਸੀਬਤ ਆ ਜਾਏਗੀ ਜੀ। ਉਹਨੇ ਪਾਣੀ ਖਰਚਾ ਵਧੇਗਾ ਤੇ ਖਾਦਾਂ ਪਾਉਣੀਆਂ ਪੈਣਗੀਆਂ, ਦਵਾਈਆਂ ਵਧਣਗੀਆਂ, ਬਿਮਾਰੀਆਂ ਪੈਣਗੀਆਂ ਜੀ। ਤੇ ਮੀਂਹ ਪਵੇ, ਬਹੁਤ ਚੰਗੀ ਗੱਲ ਹੈ ਜੀ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ, ਮੀਂਹ ਪਵੇ।
ਭਾਵੇਂ ਝੋਨਾ ਸਾਡੇ ਇੱਥੇ ਨੱਬੇ ਪਰਸੈਂਟ ਜ਼ਰੂਰ ਲੱਗ ਚੁੱਕਾ ਹੈ ਜੀ, ਮੀਂਹ ਜਿਹੜਾ ਜ਼ਰੂਰੀ ਲੋੜ ਹੈ ਮੀਂਹ ਦੀ, ਮੀਂਹ ਪੈਣਾ ਚਾਹੀਦਾ ਜੀ। ਮੀਂਹ ਜਿਹੜਾ ਹਰ ਇੱਕ ਪੰਛੀ ਨੂੰ ਵੀ ਲੋੜ ਹੈ ਜੀ, ਦਰਖਤ ਨੂੰ ਵੀ ਲੋੜ ਆ, ਧਰਤੀ ਮਾਤਾ ਨੂੰ ਵੀ ਲੋੜ ਹੈ ਜੀ। ਜਿਹਦੀ ਹਿੱਕ ਤੇ ਮੀਂਹ ਪੈਣਾ ਉਹ ਠੰਡੀ ਹੋਊਗੀ ਤੇ ਆਪਾਂ ਨੂੰ ਵੀ ਠੰਡਿਆਂ ਕੁਦਰਤੀ ਕਰੂਗੀ ਜੀ। ਕੁਦਰਤ ਦਾ ਖਜ਼ਾਨਾ, ਮਹਾਰਾਜ ਕਿਰਪਾ ਕਰਨ ਮੀਂਹ।
ਪਾਣੀ ਉਹਦੇ ਨਾਲ ਸਾਡੇ ਜਿਹੜੀ ਫਸਲ ਆ ਉਹ ਜਿਸ ਤਰ੍ਹਾਂ ਵੱਧਦੀ ਫੁੱਲਦੀ ਆ, ਲੈ ਵੀ ਅ, ਰੁੱਖ ਹੋਏ ਦਰਖਤਾਂ ਨੂੰ ਵੀ ਸਾਨੂੰ ਅ, ਜਿਹੜੀ ਆ ਰਾਹਤ ਮਿਲਦੀ ਆ। ਪਾਣੀ ਧਾਣੀ ਜਿੱਥੇ ਨਹੀਂ ਚੜ੍ਹਦਾ ਉੱਥੇ ਵੀ ਪਾਣੀ ਮਿਲਦਾ, ਹਰ ਇੱਕ ਚੀਜ਼ ਨੂੰ ਪਾਣੀ ਮਿਲਦਾ। ਮੀਂਹ ਦੀ ਜਿਹੜੀ ਆ ਸਾਨੂੰ ਬਹੁਤ ਜ਼ਿਆਦਾ ਵਧੀਆ ਚੀਜ਼ ਆ ਜਿਹੜੀ ਸਾਨੂੰ ਪ- ਜੇ ਪੈ ਜੇ ਤੇ ਮੀਂਹ ਬਹੁਤ ਵਧੀਆ ਚੀਜ਼ ਸਾਡੇ ਵਾਸਤੇ, ਫਸਲਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਫਸਲ ਤੁਰਦੀ ਬਹੁਤ ਜ਼ਿਆਦਾ ਜਦੋਂ ਮੀਂਹ ਪੈ ਜਾਂਦਾ, ਝੋਨਾ ਹੋਇਆ, ਬਾਸਮਤੀ ਹੋਈ, ਹਰ ਇੱਕ ਫਸਲ ਨੂੰ ਹੀ ਇਹ ਲਾਹੇ ਲਾਹਵੰਦ ਹੈ ਇਹਦਾ ਲਈ ਜਿਹੜੀ ਪੈਂਦਾ ਮੀਂਹ ਪੈਂਦਾ ਇਹਦਾ ਸਾਨੂੰ ਬਹੁਤ ਵਧੀਆ। ਮੀਂਹ ਪੈਣਾ ਵੀ ਚਾਹੀਦਾ। ਇੱਕ ਜਿਹੜੀ ਆਪਾਂ ਨੂੰ ਆ ਗਰਮੀ ਜ਼ਿਆਦਾ ਮਹਿਸੂਸ ਹੋ ਰਹੀ ਆ, ਇਹ ਹਰ ਇੱਕ ਨੂੰ ਇਨਸਾਨ ਨੂੰ ਹੀ ਰਾਹਤ ਮਿਲਦੀ ਆ ਗਰਮੀ ਤੋਂ, ਹਰ ਇੱਕ ਚੀਜ਼ ਨੂੰ ਹੀ ਆ, ਜੋ ਜੀਵ ਜੰਤੂ ਹਰ ਇੱਕ ਨੂੰ ਹੀ ਖੁਸ਼ੀ ਆਉਂਦੀ ਜਿਸ ਤਰ੍ਹਾਂ ਮੀਂਹ ਪੈਂਦਾ ਤਾਂ ਉਹਦੇ ਵਿੱਚ ਖੁਸ਼ ਹੁੰਦੇ, ਜਿਸ ਤਰ੍ਹਾਂ ਹਰ ਇੱਕ ਚੀਜ਼ ਤੇ ਮੈਨੂੰ ਖੁਸ਼ੀ ਆਉਂਦੀ ਆ ਵੀ ਮੀਂਹ ਪਿਆ, ਬਾਰਿਸ਼ ਪਈ ਤੇ ਰਾਹਤ ਮਿਲਦੀ, ਠੰਡਕ ਮਿਲਦੀ ਹੈ ਜੀ।
ਆ। ਪਰ ਜਿਹੜਾ ਨੁਕਸਾਨ ਹੋ ਰਿਹਾ ਵਾ, ਇਹ ਨੁਕਸਾਨ ਜਿਹੜਾ ਵਾ ਤਪਸ਼ ਦਾ ਕਾਰਨ ਕਰਕੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪੈ ਸਕਦਾ ਵਾ, ਕਿਉਂਕਿ ਝੋਨੇ ਨੂੰ ਜਿੰਨੀ ਮਰਜ਼ੀ ਪਾਣੀ ਦਿੱਤੀ ਜਾਓ, ਖਾਦ ਪਾਈ ਜਾਓ, ਉਹ ਤੁਰਨਾ ਨਹੀਂਗਾ। ਇਸ ਕਰਕੇ ਜਿਹੜਾ ਉੱਪਰੋਂ ਜਿਹੜੀ ਬਾਰਿਸ਼ ਹੋਣੀ ਆ ਉਹਦੇ ਨਾਲ ਦੀ ਰੀਸ ਨਹੀਂ ਗੀ। ਇਸ ਕਰਕੇ ਜੇ ਬਾਰਿਸ਼ ਹੋ ਜਾਵੇ ਤੇ ਬੜੀ ਵਧੀਆ ਗੱਲ ਆ, ਕਿਉਂਕਿ ਕਿਸਾਨਾਂ ਨੂੰ ਜਾਂ ਜ- ਜੀਵ ਜੰਤੂ ਜਿਹੜੇ ਆ ਉਹਨਾਂ ਵਾਸਤੇ ਵੀ ਚੰਗਾ ਵਾ, ਕਿਉਂਕਿ ਜਿੰਨੇ ਵੀ ਜੀਵ ਜੰਤੂ ਨੇ ਸਾਰੇ ਬੜੇ ਜ਼ਿਆਦਾ ਤਪਸ਼ ਦੇ ਵਿੱਚ ਆ। ਕਿੰਨਾ ਟੈਂਪਰੇਚਰ, ਛਿਆਲੀ ਡਿਗਰੀ ਦਾ ਟੈਂਪਰੇਚਰ ਪਹੁੰਚ ਚੁੱਕਾ ਵਾ ਤੇ ਰਾਜਸਥਾਨ ਵਾਲੇ ਹਾਲਾਤ ਜਿਹੜੇ ਉਹ ਆਉਂਦੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਣ ਸਕਦੇ ਆ ਜੇ ਬਾਰਿਸ਼ ਨਾ ਹੋਈ, ਤੇ ਜੇ ਰੱਬ ਨੇ ਆਪਣੀ ਬਾਂਹ ਫੜ ਲਈ ਤੇ ਫਿਰ ਕਿਰਪਾ ਹੋ ਜੂਗੀ।